ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਆਪ ਜੀ ਨਾਲ ਇੱਕ ਵੀਡੀਓ ਸਾਂਝੀ ਕੀਤੀ ਸੀ ਰਾਜਸਥਾਨ ਦੇ ਜ਼ਿਲ੍ਹਾ ਹਨੂਮਾਨਗੜ੍ਹ ਦੀ ਮੰਡੀ ਗੋਲੂਵਾਲਾ ਦੇ ਅੰਦਰ ਆਉਣ ਵਾਲੇ ਗੁਰਦੁਆਰਾ ਮਹਤਾਬਗੜ੍ਹ ਸਾਹਿਬ ਦੀ, ਜਿੱਥੇ ਅੱਧੀ ਰਾਤ ਤੋਂ ਬਾਅਦ ਸਵੇਰ ਹੋਣ ਤੋਂ ਪਹਿਲਾਂ ਨੱਬੇ ਤੋਂ ਸੌ ਲੋਕਾਂ ਨੇ ਗੁਰਦੁਆਰੇ ਦੇ ਅੰਦਰ ਦੀਵਾਰਾਂ ਟੱਪ ਕੇ ਹਮਲਾ ਕੀਤਾ ਤੇ ਗੁਰਦੁਆਰੇ ਦੇ ਅੰਦਰ ਬੀਬੀ ਹਰਮੀਤ ਕੌਰ, ਜਿਹੜੇ ਉਸ ਗੁਰਦੁਆਰੇ ਦੇ ਮੁੱਖ ਪ੍ਰਬੰਧਕ ਨੇ, ਉਹਨਾਂ ਦੇ ਨਾਲ ਹੋਰ ਜਿਹੜੇ ਉੱਥੇ ਸਿੰਘ ਮੌਜੂਦ ਸਨ, ਬੀਬੀ ਹਰਮੀਤ ਕੌਰ ਤਾਂ ਬਚ ਗਏ, ਪਰ ਬਾਕੀ ਜਿਹੜੇ ਸਿੰਘ ਸਨ ਉਹਨਾਂ ਦੇ ਉੱਤੇ ਤੇਜ਼ ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ। ਹਮਲੇ ਵਿੱਚ ਸਿੰਘ ਬੁਰੀ ਤਰ੍ਹਾਂ ਜ਼ਖਮੀ ਹੋਏ, ਬੱਚੇ ਵੀ ਨਹੀਂ ਬਖਸ਼ੇ ਗਏ, ਬੀਬੀਆਂ ਵੀ ਨਹੀਂ ਬਖਸ਼ੀਆਂ ਗਈਆਂ, ਬਜ਼ੁਰਗ ਵੀ ਨਹੀਂ ਬਖਸ਼ੇ ਗਏ, ਸਾਰਿਆਂ ਨੂੰ ਡੂੰਘੀਆਂ ਸੱਟਾਂ ਆਈਆਂ ਤੇ ਉਹਨਾਂ ਨੂੰ ਹਸਪਤਾਲ ਵਿੱਚ ਐਡਮਿਟ ਕਰਵਾਇਆ ਗਿਆ। ਪਹਿਲਾਂ ਲੋਕਲ, ਫਿਰ ਉਹਨਾਂ ਨੂੰ ਸਰਕਾਰੀ ਜਿਹੜਾ ਵੱਡਾ ਹਸਪਤਾਲ ਹੈ ਉੱਥੇ ਭੇਜਿਆ ਗਿਆ। ਅਸੀਂ ਇਹ ਵੀਡੀਓ ਦੱਸੀ ਸੀ ਤੇ ਨਾਲ ਹੀ ਰਾਜਸਥਾਨ ਦੇ ਸਿੱਖ ਆਗੂ ਸਰਦਾਰ ਤਜਿੰਦਰਪਾਲ ਸਿੰਘ ਟਿੰਮਾ ਨਾਲ ਅਸੀਂ ਗੱਲਬਾਤ ਵੀ ਕੀਤੀ ਸੀ। ਉਹ ਗੱਲਬਾਤ ਦੇ ਰਾਹੀਂ ਜੋ ਉਹਨਾਂ ਨੇ ਆਰੋਪ ਲਗਾਏ ਸਨ ਕਿ ਇਹ ਹਮਲੇ ਦੇ ਪਿੱਛੇ ਇੱਕ ਐਮ ਐਲ ਏ ਤੇ ਨਾਲ ਨਾਲ ਬੀਜੇਪੀ ਤੇ ਆਰਐਸਐਸ ਦੀ ਸ਼ਰਾਰਤ ਹੈ, ਉਹਨਾਂ ਨੇ ਸ਼ਹਿ ਦੇ ਕੇ ਇਹ ਬੰਦੇ ਭੇਜੇ ਨੇ। ਜਦੋਂ ਇਹਦੀ ਹੋਰ ਆਪਾਂ ਪੜਚੋਲ ਕੀਤੀ ਇਸ ਖਬਰ ਦੀ, ਸਾਡੇ ਥੱਲੇ ਜਿਹੜੀ ਅਸੀਂ ਪੋਸਟ ਪਾਈ ਸੀ ਉਹਦੇ ਥੱਲੇ ਕਮੈਂਟ ਵੀ ਆਏ ਕਿ ਇਹ ਮਸਲਾ ਜਿਹੜਾ ਕੁਝ ਹੋਰ ਹੈ। ਅਸੀਂ ਵੀ ਪੜਚੋਲ ਕੀਤੀ ਤੇ ਪੜਚੋਲ ਦੇ ਵਿੱਚ ਇਹ ਨਿਕਲ ਕੇ ਗੱਲ ਜਿਹੜੀ ਸਾਹਮਣੇ ਆ ਰਹੀ ਹੈ ਕਿ ਇਹ ਕੋਈ ਅਚਾਨਕ ਹੋਇਆ ਹਮਲਾ ਨਹੀਂ ਹੈ, ਇਹ ਬੜੇ ਲੰਬੇ ਸਮੇਂ ਤੋਂ ਵਿਵਾਦ ਚੱਲ ਰਿਹਾ ਹੈ। ਪਹਿਲਾਂ ਜਿਹੜੇ ਹੁਣ ਮੁਖੀ ਨੇ ਉੱਥੇ ਬੀਬੀ ਹਰਮੀਤ ਕੌਰ ਜੀ, ਉਹਨਾਂ ਦੇ ਜਿਹੜੇ ਪਤੀ ਸਨ ਬਾਬਾ ਅੰਮ੍ਰਿਤਪਾਲ ਸਿੰਘ ਜੀ, ਉਸ ਗੁਰਦੁਆਰੇ ਦੇ ਮੁੱਖ ਪ੍ਰਬੰਧਕ ਸਨ, ਸੇਵਾ ਸੰਭਾਲ ਕਰਦੇ ਸਨ ਤੇ ਉਸ ਤੋਂ ਬਾਅਦ ਤੇ ਉਸ ਤੋਂ ਬਾਅਦ ਬੀਬੀ ਹਰਮੀਤ ਕੌਰ ਜਿਹੜੇ ਨੇ ਉਹਨਾਂ ਨੇ ਇਸ ਗੁਰਦੁਆਰੇ ਦੀ ਸੇਵਾ ਸੰਭਾਲ ਕੀਤੀ। ਜਿੱਥੇ ਹਮਲਾ ਕਰਨ ਵਾਲਾ ਜਿਹੜਾ ਪੱਖ ਹੈ ਉਹਨਾਂ ਦਾ ਇਹ ਕਹਿਣਾ ਹੈ ਕਿ ਪ੍ਰਬੰਧ ਵਿੱਚ ਕਮੀਆਂ ਨੇ ਔਰ ਬੀਬੀ ਹਰਮੀਤ ਕੌਰ ਜਿਹੜੇ ਨੇ ਉਹ ਕਬਜ਼ਾ ਕਰਕੇ ਬੈਠੇ ਨੇ ਔਰ ਸੰਗਤ ਜਿਹੜੀ ਹੈ ਉਹ ਇਸ ਕਬਜ਼ੇ ਨੂੰ ਛੁਡਵਾਉਣਾ ਚਾਹੁੰਦੀ ਹੈ। ਦੂਜੇ ਪਾਸੇ ਟਿੰਮਾ ਸਾਹਿਬ ਅਤੇ ਬੀਬੀ ਹਰਮੀਤ ਕੌਰ, ਉਹਨਾਂ ਦਾ ਇਹ ਕਹਿਣਾ ਹੈ ਕਿ ਇਹ ਬਿਲਕੁਲ ਗਲਤ ਹੈ, ਇਹ ਜਿਹੜੇ ਬੰਦੇ ਆਏ ਨੇ ਕਦੀ ਗੁਰੂ ਘਰ ਨਹੀਂ ਵੜੇ, ਇਹਨਾਂ ਵਿੱਚੋਂ ਉਹ ਸਿੱਖ ਵੀ ਨੇ ਜਿਹੜੇ ਪੰਥ ਵਿੱਚੋਂ ਛੇਕੇ ਹੋਏ ਨੇ ਔਰ ਇਹ ਸਾਰਾ ਕੁਝ ਸਰਕਾਰ ਦੀ ਜਿਹੜੀ ਹੈ ਸ਼ਹਿ ਦੇ ਉੱਤੇ ਕੀਤਾ ਜਾ ਰਿਹਾ ਹੈ। ਪੁਲਿਸ ਉਹਨਾਂ ਦਾ ਸਾਥ ਦੇ ਰਹੀ ਹੈ ਤੇ ਜਿਹੜੇ ਹਮਲਾਵਰ ਨੇ ਉਹ ਸਾਰੇ ਵੈਸਟਡ ਇੰਟਰਸਟ ਦੇ ਨਾਲ ਇਸ ਗੁਰਦੁਆਰਾ ਸਾਹਿਬ ਤੇ ਕਬਜ਼ਾ ਕਰਨਾ ਚਾਹੁੰਦੇ ਨੇ। ਔਰ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਅਸਲ ਮਾਮਲਾ ਇਹ ਹੈ ਕਿ ਇਸ ਗੁਰਦੁਆਰਾ ਸਾਹਿਬ ਤੋਂ ਜਿੰਨੀਆਂ ਵੀ ਕੋਈ ਸਿੱਖ ਮੂਵਮੈਂਟ ਚੱਲੀਆਂ ਨੇ, ਉਹਦਾ ਇੱਕ ਕੇਂਦਰ ਰਿਹਾ ਹੈ। ਇੱਥੋਂ ਵੱਡੀ ਤਾਦਾਦ ਵਿੱਚ ਸਿੱਖ ਜਿਹੜੇ ਨੇ ਉਹ ਸਿੱਖ ਮੂਵਮੈਂਟ ਦੇ ਵਿੱਚ ਹਿੱਸਾ ਲੈਂਦੇ ਰਹੇ ਨੇ। ਜਦੋਂ ਵੀ ਕੋਈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਗੱਲ ਹੋਈ ਹੈ ਜਾਂ ਜੈਪੁਰ ਦੇ ਵਿੱਚ ਸਿੱਖ ਬੱਚੀ ਨੂੰ ਜਦੋਂ ਕਕਾਰ ਪਾ ਕੇ ਨਹੀਂ ਸੀ ਜਾਣ ਦਿੱਤਾ ਗਿਆ, ਅਜਿਹਾ ਕੋਈ ਵੀ ਮਸਲਾ ਆਇਆ ਹੈ, ਉਹਦੇ ਵਿੱਚ ਗੁਰਦੁਆਰਾ ਮਹਤਾਬਗੜ੍ਹ ਜਿਹੜਾ ਹੈ ਉਹ ਕੇਂਦਰ ਬਿੰਦੂ ਰਿਹਾ, ਕਿਉਂਕਿ ਇੱਥੋਂ ਬੜੀ ਵੱਡੀ ਤਾਦਾਦ ਦੇ ਵਿੱਚ ਪੰਥਕ ਮੂਵਮੈਂਟ ਦੇ ਵਿੱਚ ਹਿੱਸਾ ਲਿਆ ਗਿਆ ਔਰ ਇਹ ਹਿੱਸਾ ਲੈਣਾ ਸਰਕਾਰ ਨੂੰ ਚੰਗਾ ਨਹੀਂ ਲੱਗਾ। ਆਪਾਂ ਗੱਲ ਕਰਦੇ ਹਾਂ ਇੱਕ ਵਾਰੀ ਦੁਬਾਰਾ ਸਰਦਾਰ ਤਜਿੰਦਰਪਾਲ ਸਿੰਘ ਟਿੰਮਾ ਨਾਲ ਕਿ ਹੁਣ ਕੀ ਅਪਡੇਟ ਹੈ, ਕਿ ਉਹਦੇ ਵਿੱਚ ਕੋਈ ਕੇਸ ਦਰਜ ਹੋਏ, ਕੀ ਕੋਈ ਗ੍ਰਿਫਤਾਰੀ ਹੋਈ ਜਾਂ ਉਹਦੇ ਵਿੱਚ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ। ਔਰ ਇਹ ਜਿਹੜੇ ਆਰੋਪ ਲਗਾਏ ਜਾ ਰਹੇ ਨੇ ਕਿ ਇਹ ਪ੍ਰਬੰਧਕੀ ਜਿਹੜੇ ਨੇ ਦਿੱਕਤਾਂ ਨੇ ਜਿਹਦੇ ਕਰਕੇ ਇਹ ਆਪਸੀ ਮਸਲਾ ਹੈ, ਇਹਦੇ ਉੱਤੇ ਉਹਨਾਂ ਦਾ ਕੀ ਕਹਿਣਾ ਹੈ, ਇੱਕ ਵਾਰ ਆਪਾਂ ਉਹਨਾਂ ਨਾਲ।
ਹੈਲੋ,
ਸਰਦਾਰ ਤਜਿੰਦਰਪਾਲ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਿਤਪਾਲ ਸਿੰਘ ਪੰਨੂ ਅਰਜ਼ ਕਰ ਰਿਹਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਪੰਨੂ ਸਾਹਿਬ
ਜੀ ਜੀ ਕੱਲ੍ਹ ਆਪ ਜੀ ਨਾਲ ਗੱਲਬਾਤ ਹੋਈ ਸੀ ਤੇ ਸਾਰੀ ਸੰਗਤ ਨੂੰ ਜੋ ਵੀ ਮਾਮਲਾ ਹੋਇਆ ਸੀ ਅਸੀਂ ਉਹਦੀ ਜਾਣਕਾਰੀ ਦਿੱਤੀ ਸੀ।
ਜੀ।
ਸੰਗਤਾਂ ਅਪਡੇਟ ਚਾਹ ਰਹੀਆਂ ਨੇ ਕਿ ਇਹਦੇ 'ਚ ਅਪਡੇਟ ਕੀ ਹੈ, ਕੁਝ ਇਹਦੇ 'ਚ ਹੋਇਆ ਹੈ, ਕੋਈ ਕਾਰਵਾਈ ਹੋਈ ਹੈ ਜਾਂ ਕੋਈ ਕਾਰਵਾਈ ਹਾਲੇ ਤੱਕ ਨਹੀਂ ਹੋਈ?
ਪੰਨੂ ਸਾਹਿਬ, ਜਿਸ ਤਰ੍ਹਾਂ ਬੀਜੇਪੀ ਦੇ ਐਮਐਲਏ ਤੇ ਸਰਕਾਰ ਇਨਵੋਲਵ ਹੋਈ ਸੀਗੀ, ਜਿਸ ਤਰ੍ਹਾਂ ਪੁਲਿਸ ਦੀ ਪ੍ਰੋਟੈਕਸ਼ਨ ਵਿੱਚ ਗੈਰ ਸਿੱਖ ਤੇ ਖਾਸ ਤੌਰ ਤੇ ਨਸ਼ੇ ਦੇ ਰੱਜੇ ਕੋਈ ਬਹਿਰੂਪੀ ਨਿਹੰਗ ਅੰਦਰ ਵੜੇ ਸੀਗੇ, ਉਹ ਬੜੇ ਵੱਡੇ ਇੱਕ ਸਾਜ਼ਿਸ਼ ਸੀਗੀ।
ਜੀ, ਜੀ,
ਪਰ ਉਹ ਜਿਹੜੇ ਨਿਹੰਗ ਅੰਦਰ ਵੜੇ ਸੀ ਬਹਿਰੂਪੀਏ ਨਸ਼ੇ ਰੱਜੇ, ਉਹਨਾਂ ਨੂੰ ਪਤਾ ਹੀ ਨਹੀਂ ਸੀਗਾ ਵੀ ਅੰਦਰ ਕਿੱਦਾਂ ਛੋਟੇ ਛੋਟੇ ਮਾਸੂਮ ਬੱਚੇ ਆ, ਅੱਠ ਅੱਠ ਸਾਲ ਦੇ ਬੱਚੇ ਜਿਹੜੇ ਵਿਚਾਰੇ ਉੱਥੇ ਵਿੱਦਿਆ ਲੈਂਦੇ ਆ, ਪੜ੍ਹਦੇ ਸੀ ਉੱਥੇ ਬੀਬੀ ਜੀ ਕੋਲੇ ਸੰਥਿਆ ਲੈਂਦੇ ਸੀਗੇ, ਉਹ ਬੱਚੇ ਤੱਕ ਵੜਦੇ, ਉਹਨਾਂ ਨੂੰ ਸਮਝ ਨਹੀਂ ਆ ਰਹੀ ਵੀ ਉਹ ਕਰ ਕੀ ਰਹੇ ਆ। ਉਹ ਜੋ ਮਿਲਿਆ ਟੱਕੂਏ ਛਵੀਏ ਕਿਰਪਾਨਾਂ ਵੱਢਣਾ ਸ਼ੁਰੂ ਕਰਤਾ।
ਜੀ
ਜਿਸ ਤਰ੍ਹਾਂ ਜਿਸ ਤਰ੍ਹਾਂ ਬੰਦੇ ਪਾਗਲ ਹੋ ਚੁੱਕੇ ਹੁੰਦੇ ਆ, ਉਹਨਾਂ ਦੇ ਹਾਲਾਤ ਹੋਏ ਪਏ ਸੀਗੇ।
ਜੀ।
ਨਾ ਬੱਚਾ ਵੇਖਿਆ ਨਾ ਬਜ਼ੁਰਗ ਵੇਖਿਆ। ਇਸ ਗੱਲ ਦਾ ਜਦੋਂ ਇਹ ਸਵੇਰੇ ਰਾਤ ਪਤਾ ਲੱਗਿਆ ਤੇ ਸੰਗਤਾਂ ਰੋਹ ਹੋਣਾ ਕੁਦਰਤੀ ਗੱਲ ਸੀਗੀ। ਸਾਰੀ ਸਿੱਖ ਜਥੇਬੰਦੀਆਂ, ਸਾਰੀ ਸੰਗਤਾਂ ਲਾਮਬੰਦ ਹੋਈਆਂ, ਸਭ ਨੇ ਬੜਾ ਵੱਡਾ ਇਸ ਗੱਲ ਦਾ ਰੋਸ ਜ਼ਾਹਿਰ ਕੀਤਾ। ਤੇ ਤਖਤ ਸਾਹਿਬ ਤੋਂ ਵੀ ਕੱਲ ਜਥੇਦਾਰ ਟੇਕ ਸਿੰਘ ਧਨੌਲਾ ਉਹ ਰਾਤ ਪਹੁੰਚੇ ਤੇ ਉਹਨਾਂ ਨੇ ਜਿੱਥੇ ਹਾਲਤ ਪੁੱਛਿਆ, ਉਹਦੇ ਸਰਕਾਰ ਨੂੰ ਵਾਰਨ ਕੀਤਾ ਵੀ ਭਾਜਪਾ ਸਰਕਾਰ ਜਿਸ ਤਰ੍ਹਾਂ ਗੁੰਡੇ ਭੇਜ ਕੇ ਗੁਰਦੁਆਰੇ ਹਮਲੇ ਕਰ ਰਹੀ ਹੈ, ਅਸੀਂ ਸਹਿਣ ਨਹੀਂ ਕਰਾਂਗੇ, ਅਸੀਂ ਗੁਰਦੁਆਰੇ ਆਜ਼ਾਦ ਕਰਾਵਾਂਗੇ ਜੋ ਮਰਜ਼ੀ ਹੋ ਜੇ।
ਜੀ, ਜੀ, ਜੀ।
ਹੁਣ ਜਦੋਂ ਲੱਗਿਆ ਪ੍ਰਸ਼ਾਸਨ ਸਮੂਹ ਸਮੁੱਚਾ ਸਿੱਖ ਪੰਥ ਇਕੱਠਾ ਹੋ ਗਿਆ, ਤੁਹਾਡੇ ਵਰਗੇ ਸੁਹਿਰਦ ਵੀਰ ਵੀ ਜਿੱਥੇ ਬੈਠੇ ਆ, ਉਹਨਾਂ ਨੇ ਇਸ ਗੱਲ ਨੂੰ ਬੜਾ ਮੁੱਦਾ ਚੱਕਿਆ, ਬੜਾ ਵੱਡਾ, ਬੜੀ ਵੱਡੀ ਘਟਨਾ ਸੀਗੀ ਵੀ ਜੇ ਤੁਸੀਂ ਮਾਸੂਮ ਬੱਚੇ ਵੱਢ ਦੋਗੇ ਕਿਰਪਾਨਾਂ, ਅੱਠ ਅੱਠ ਸਾਲ ਦੇ ਬੱਚੇ ਵੱਢੋਗੇ ਤੇ ਕਿਹੜੇ ਅਸੀਂ ਸਿੱਖੀ ਸਿਧਾਂਤਾਂ ਦੀ ਗੱਲ ਕਰਦੇ ਹਾਂ ਉਸ ਕਰਕੇ ਫਿਰ ਸਰਕਾਰਾਂ ਬੈਕਵਰਡ ਤੇ।
ਜੀ, ਜੀ, ਜੀ।
ਮੈਨੂੰ ਵੀ ਸੀਐਮ ਹਾਊਸ ਤੋਂ ਕੱਲ ਫੋਨ ਆਇਆ, ਵੀ ਅਸੀਂ ਬਿਲਕੁਲ ਗ੍ਰਿਫਤਾਰ ਕਰਾਂਗੇ ਜੀ।
ਜੀ।
ਰਾਤ ਉਹਨਾਂ ਨੇ ਬਾਈ ਜਿਹੜੇ ਸੀਗੇ, ਉਹ ਜਿਹੜੇ ਸੀ ਉਹ ਬੰਦੇ ਬਾਹਰੋਂ ਆਏ, ਉਹ ਗ੍ਰਿਫਤਾਰ ਕਰ ਲਏ।
ਇਹ ਜਿਹੜੇ ਬਾਹਰੋਂ ਆਏ ਸੀ, ਇਹ ਨਿਹੰਗ ਸਿੰਘ ਸੀ ਜਿਹੜੇ ਆਏ ਸੀ ਬਾਹਰੋਂ?
ਰੱਜੇ ਸੀ ਨਸ਼ੇ ਦੇ ਸਾਰੇ ਜੀ। ਜਿਹੜੇ ਬਹਿਰੂਪੀ ਨਿਹੰਗ ਨਹੀਂ ਕਹਿ ਸਕਦੇ ਆਪਾਂ ਜੀ, ਬਹਿਰੂਪੇ ਸੀਗੇ ਜਿਹਨੇ ਬਾਣੇ ਪਾ ਰੱਖੇ ਸੀਗੇ।
ਜੀ।
ਤੇ ਦੇਖੋ, ਨਿਹੰਗ ਸਿੰਘ ਕਦੀ ਬੱਚੇ ਤੇ ਵਾਰ ਨਹੀਂ ਕਰਦਾ ਜੀ, ਨਿਹੰਗ ਸਿੰਘ ਕਦੀ ਬਜ਼ੁਰਗ ਤੇ ਵਾਰ ਨਹੀਂ ਕਰਦਾ, ਨਿਹੰਗ ਸਿੰਘ ਕਦੀ ਗੁਰਦੁਆਰੇ ਤੇ ਹਮਲਾ ਨਹੀਂ ਕਰਦਾ ਕਦੀ ਵੀ, ਠੀਕ ਹੈ ਨਾ।
ਜੀ। ਜੀ। ਇਹਨਾਂ ਦਾ ਪਤਾ ਲੱਗਾ ਇਹ ਕਿਹੜੀ ਕਿਹੜੀ ਜਥੇਬੰਦੀ ਨਾਲ ਆਪਣੇ ਆਪ ਨੂੰ ਸੰਬੰਧਿਤ ਦੱਸਦੇ ਨੇ?
ਇਹ ਤਾਂ ਬਾਣੇ ਪਾਏ ਸੀਗੇ ਤੇ ਸੀ ਬਹਿਰੂਪੀ ਹੈ। ਉਹ ਉਹ ਕਹਿੰਦੇ ਬਾਬਾ ਮੇਜਰ ਦੇ, ਬਾਬਾ ਮੇਜਰ ਸਿੰਘ ਨੇ ਕਲੀਅਰ ਕੱਟ ਇਨਕਾਰ ਕੀਤਾ, ਮੇਰੇ ਬੰਦੇ ਨਹੀਂ ਹੈਗੇ।
ਜੀ। ਮਤਲਬ ਜਿਹੜੀ ਜਿਹੜੀ ਉਹ ਜਥੇਬੰਦੀ ਦਾ ਨਾਮ ਲੈ ਜਿਹੜੀ ਉਹ ਜਥੇਬੰਦੀ ਦਾ ਨਾਮ ਲੈ ਰਹੇ ਨੇ, ਉਹ ਜਥੇਬੰਦੀ ਨੇ ਇਨਕਾਰ ਕਰਤਾ ਹੈ।
ਉਹਨਾਂ ਨੇ ਤਿੰਨ ਵਾਰੀ ਗੱਲ ਹੋਈ ਹੈ, ਤਿੰਨ ਵਾਰੀ ਇਨਕਾਰ ਕੀਤਾ, ਸਾਡੇ ਬੰਦੇ ਨਹੀਂ ਹੈਗੇ ਆ ਜੀ, ਉਹਨਾਂ ਨੇ ਇਨਕਾਰ ਕੀਤਾ ਜੀ। ਫਿਰ ਪੁਲਿਸ ਜਦੋਂ ਰਾਤ ਪੁਲਿਸ ਬੈਕਫੁੱਟ ਤੇ ਆਈ, ਪ੍ਰਸ਼ਾਸਨ ਬੈਕਫੁੱਟ ਤੇ ਆਇਆ ਤੇ ਇਹਨਾਂ ਨੇ ਰਾਤ ਬਾਈ ਉਹ ਬੰਦੇ ਗ੍ਰਿਫਤਾਰ ਕਰ ਲਏ।
ਬਾਈ ਬੰਦੇ ਅਰੈਸਟ ਹੋਏ ਨੇ ਜੀ। ਜੀ।
ਤਿੰਨ ਸੌ ਸੱਤ ਦਾ ਕੇਸ ਹੈ। ਪਰ ਇਹਨਾਂ ਨੇ ਫਿਰ ਚਲਾਕੀ ਖੇਡੀ ਵੀ ਹੈ ਤਾਂ ਤੁਹਾਨੂੰ ਪਤਾ ਬੀਜੇਪੀ ਬੜੀ ਵਪਾਰੀ ਜਥੇਬੰਦੀ ਹੈ, ਵਪਾਰੀਆਂ ਸਰਕਾਰ ਹੈ, ਇਹਨਾਂ ਨੇ ਗੁਰਦੁਆਰਾ ਰਿਸੀਵਰ ਕਰਤਾ।
ਜੀ। ਜੀ। ਅੱਛਾ, ਉਹ ਰਿਸੀਵਰ ਲਾਤਾ, ਪ੍ਰਬੰਧ ਪ੍ਰਬੰਧ ਵਾਪਸ ਬੀਬੀ ਹਰਮੀਤ ਕੌਰ ਨੂੰ ਨਹੀਂ ਦਿੱਤਾ ਗਿਆ।
ਹੁਣ ਗੁਰਦੁਆਰਾ ਰਿਸੀਵਰ ਕਿੱਦਾਂ ਹੋ ਸਕਦਾ ਜੀ? ਹਾਂ, ਨਾ ਦੇ ਕੇ ਉਹਨਾਂ ਰਿਸੀਵਰ ਲਾਤਾ, ਜਦ ਕਿ ਆਦੇਸ਼ ਹੈ ਸ਼੍ਰੋਮਣੀ ਕਮੇਟੀ ਵੱਲੋਂ ਵੀ ਬੀਬੀ ਹਰਮੀਤ ਕੌਰ ਹੀ ਸੇਵਾ ਸਾਂਭੇਗੀ ਜਦ ਤੱਕ ਅਗਲਾ ਫੈਸਲਾ ਨਹੀਂ ਹੁੰਦਾ
ਹੂੰ। ਇਹ ਗੁਰਦੁਆਰਾ ਜਿਹੜਾ ਇਹ ਇਤਿਹਾਸਕ ਗੁਰਦੁਆਰਾ ਹੈ ਜੀ, ਇਹ ਜਿਹੜਾ?
ਜੀ। ਇਹ ਇਹ ਗੁਰਦੁਆਰਾ ਹੈ, ਇੱਥੇ ਜਦੋਂ ਭਾਈ ਸੁੱਖਾ ਸਿੰਘ ਮਹਿਤਾਬ ਸਿੰਘ ਗਏ ਸੀਗੇ ਸਿਰ ਵੱਢ ਕੇ ਮੱਸੇ ਰੰਗਣ ਦਾ, ਇਸ ਸਥਾਨ ਤੇ ਰੁਕੇ ਸੀਗੇ ਜੀ, ਉੱਥੇ ਲੋਕਾਂ ਦਾ ਮਾਨਤਾ ਹੈ
ਜੀ। ਜੀ, ਮਹਿਤਾਬਗੜ੍ਹ।
ਮਹਿਤਾਬਗੜ੍ਹ ਜੀ।
ਭਾਈ ਸੁੱਖਾ ਸਿੰਘ ਮਹਿਤਾਬ ਸਿੰਘ ਕਰਕੇ ਇਹਨੂੰ ਮਹਿਤਾਬਗੜ੍ਹ ਗੁਰਦੁਆਰਾ ਕਿਹਾ ਜਾਂਦਾ ਹੈ
ਜੀ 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 ਬਿਲਕੁਲ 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 ਆ ਗਿਆ ਮੈਂ ਕਰਕੇ।
ਜੀ। ਤੇ ਹੁਣ ਤੁਹਾਡੀ ਅਗਲੀ ਕਾਰਵਾਈ ਕੀ ਰਹੇਗੀ?
ਹੁਣ ਅਗਲੀ ਸਿੱਖ ਸੰਗਤਾਂ ਇਸ ਗੱਲ ਦੀ ਹੈ ਤੇ ਸਭ ਦਾ ਆਦੇਸ਼ ਵੀ ਅੱਗੇ ਜਥੇਦਾਰ ਸਾਹਿਬ ਦਾ ਵੀ ਸਿੱਖ ਜਥੇਬੰਦੀਆਂ ਲਾਮਬੰਦ ਹੋ, ਆਪਾਂ ਗੁਰਦੁਆਰਾ ਆਜ਼ਾਦ ਕਰਾਉਣਾ, ਕੋਈ ਰਿਸੀਵਰ ਨਿਯੁਕਤੀ ਚੱਲੂਗਾ, ਫੈਸਲੇ ਪੰਥ ਦੇ ਪੰਥ ਕਰੂਗਾ ਜੀ।
ਇਹਦੇ 'ਚ ਕੁਝ ਬੰਦਿਆਂ ਦਾ ਵੀ ਮੈਂ ਕੱਲ ਕਮੈਂਟ ਵੀ ਪੜ੍ਹ ਰਿਹਾ ਸਾਂ, ਕੁਝ ਬੰਦਿਆਂ ਨੇ ਕਿਹਾ ਨਹੀਂ ਜੀ ਇਹ ਤੇ ਲੋਕਲ ਪ੍ਰਬੰਧਕੀ ਰੌਲਾ ਹੈ, ਬੀਬੀ ਹਰਮੀਤ ਕੌਰ ਦੇ ਖਿਲਾਫ ਕੁਝ ਸੰਗਤ ਜਿਹੜੀ ਲੋਕਲ ਹੈ ਉਹ ਚਾਹੁੰਦੀ ਹੈ ਕਿ ਪ੍ਰਬੰਧ ਛੱਡਣ, ਇਦਾਂ ਦੀ ਗੱਲ ਜਿਹੜੀ ਹੈ ਕੁਝ ਲੋਕਾਂ ਨੇ ਕੀਤੀ।
ਮਹਾਰਾਜ ਮਹਾਰਾਜ ਪਤਾ ਕੀ ਹੈ, ਤੁਹਾਨੂੰ ਬੇਨਤੀ ਕਰਾਂ ਮੈਂ ਵੀ ਜਿਹੜੀ ਸਰਕਾਰ ਬੀਜੇਪੀ ਦੀ ਹੈ, ਬੀਜੇਪੀ ਦਾ IT cell ਹੈ, ਬੀਜੇਪੀ ਦੇ ਸੰਘੀ ਸਿੱਖ ਬਹੁਤ ਬੱਗਿਆਂ ਸਿਰ ਵਸਾ ਕੇ ਬੈਠੇ ਹੈ, ਠੀਕ ਹੈ ਨਾ, ਉਹ ਲੋਕ ਮਾਹੌਲ ਬਣਾਉਂਦੇ ਆ, ਪਰ ਸੰਗਤਾਂ ਲਾਮਬੰਦ ਹੈ ਜੀ ਆ ਕੇ,
ਹੂੰ ਜੀ। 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 ਸੰਗਤ ਲੋਕਲ ਜਿਹੜੀ ਸੰਗਤ ਹੈ ਉਹ ਤੁਹਾਡੇ ਨਾਲ ਹੈ
ਸੰਗਤ ਲਾਮਬੰਦ ਹੈ। ਇਹ ਤੁਸੀਂ ਦੇਖੋ ਜੀ, ਪੱਚੀ ਪਿੰਡਾਂ ਦੀ ਜੀ ਪੰਚਾਇਤਾਂ ਲਿਖ ਕੇ ਦਿੱਤਾ, ਇਹ ਬੜੀ ਵੱਡੀ ਚਪੇੜ ਸੀ ਸਰਕਾਰ ਦੇ ਮੂੰਹ ਤੇ ਕਿ ਪੱਚੀ ਪਿੰਡਾਂ ਦੇ ਸਰਪੰਚ ਲਿਖ ਕੇ ਦੇ ਰਿਹਾ ਸੀ ਬੀਬੀ ਹਰਮੀਤ ਕੌਰ ਨਾਲ, ਉਸੇ ਉਸੇ ਮੰਡੀ ਦੇ ਜੀ, ਪੀਲੀ ਬੰਗਾ ਮੰਡੀ ਦੇ ਅਠੱਤੀ ਪੰਚਾਇਤਾਂ, ਅਠੱਤੀ ਪੰਚਾਇਤਾਂ ਚੋਂ ਪੱਚੀ ਪੰਚਾਇਤਾਂ ਲਿਖ ਕੇ ਦਿੱਤਾ।
ਜੀ, ਉਸੇ ਜ਼ਿਲ੍ਹੇ ਦੇ? ਅੱਛਾ, ਉਸੇ ਮੰਡੀ ਦੇ। ਗੋਲੂਵਾਲ ਜਿਹੜੀ ਮੰਡੀ ਹੈ ਉਹਦੀ ਪੱਚੀ ਪੰਚਾਇਤਾਂ ਨੇ ਲਿਖ ਕੇ ਦਿੱਤਾ ਹੈ
ਹਾਂ, ਗੋਲੂਵਾਲ ਮੰਡੀ ਪੀਲੀ ਬੰਗਾ ਪੰਚਾਇਤ ਪੈਂਦੀ ਹੈ ਜੀ, ਤਹਿਸੀਲ ਪੀਲੀ ਬੰਗਾ ਪੈਂਦੀ ਹੈ।
ਜੀ।
ਪੀਲੀ ਬੰਗਾ ਤਹਿਸੀਲ ਦੇ ਅਠੱਤੀਆਂ ਚੋਂ ਪੱਚੀ ਪੰਚਾਇਤਾਂ ਨੇ ਲਿਖ ਕੇ ਦਿੱਤਾ,
ਬਿਲਕੁਲ ਠੀਕ ਹੈ। ਮੈਂ ਸੰਗਤ ਜਿਹੜੀ ਹੈ ਉਹ ਨਾਲ ਹੈ, ਇਹ ਚੀਜ਼ ਤੁਹਾਡੀ ਇਸ ਗੱਲ ਤੋਂ ਬਾਅਦ ਬਿਲਕੁਲ ਕਲੀਅਰ ਹੋ ਜਾਂਦੀ ਹੈ ਕਿ ਲੋਕਲ ਸੰਗਤ ਨਾਲ ਹੈ ਪੂਰੀ ਤਰ੍ਹਾਂ।
ਠੀਕ ਹੈ ਨਾ ਜੀ। ਫਿਰ ਦੂਜੀ ਗੱਲ ਹੈ, ਜਿਹੜੇ ਸੰਘੀ ਸਿੱਖ ਹੈ, ਜਿਹੜੇ ਹਨਾ ਕੁਚਰਨੀ ਵਾਲੇ ਹੈਗੇ ਆ, ਜਿਹੜੇ ਸਿੱਖ ਧਰਮ ਦਾ ਢਾਹ ਲਾਉਣਾ ਚਾਹੁੰਦੇ ਆ, ਉਸ ਮੈਂ ਹੁਣ ਸਾਡੇ ਵਿੱਚ ਦੇਖ ਲਓ ਕਿੱਡੇ ਕਿੱਡੇ ਬੈਠੇ ਆ ਜੀ ਆ ਕੇ, ਜਿਨ੍ਹਾਂ ਨੇ
ਇਹਦੇ 'ਚ ਕੋਈ ਗੱਲ ਆਈ ਸੀ ਵੀ ਕੁਝ ਸਿੱਖ ਜਿਹੜੇ ਛੇਕੇ ਹੋਏ ਨੇ ਉਹ ਵੀ ਨਾਲ ਸਨ ਇਸ ਹਮਲੇ 'ਚ,
ਉਹ ਅਗਵਾਈ ਕਰ ਰਹੇ ਸੀਗੇ ਜੀ।
ਉਹ ਅਗਵਾਈ ਕਰ ਰਹੇ ਸੀਗੇ
ਹਾਂ, ਛੇ ਉਹ ਨਾਲ ਨਹੀਂ ਸੀਗੇ, ਉਹ ਮਾਈਕ ਸਪੀਕਰ ਉਹ ਉਦੋਂ ਆਏ ਸੀ ਜਦੋਂ ਭਜਾਇਆ ਸੀ ਉਹਨਾਂ ਨੂੰ ਜੀ।
ਜੀ।
ਤੇ ਮੁੜ ਕੇ ਉਹਨਾਂ ਨੇ ਕੀਤਾ ਵੀ ਆਹ ਤਾਂ ਪਿੱਛੇ ਹੋ ਗਏ ਤੇ ਸਾਜ਼ਿਸ਼ ਕਰਕੇ ਇਹ ਬੰਦੇ ਕਿਰਾਏ ਤੇ ਲੈ ਕੇ ਆਏ।
ਹੂੰ ਤੇ ਇਹ ਜਿਹੜਾ ਰਿਸੀਵਰ ਹੈ, ਇਹਨੂੰ ਹਟਾਉਣ ਵਾਸਤੇ ਤੁਹਾਡੀ ਹੁਣ ਅਗਲੀ ਕੀ ਕਾਰਵਾਈ ਹੈ ਜੀ?
ਜਿਨ ਅਗਲੇ ਅਸੀਂ ਲਾਮਤ ਹੋਵਾਂਗੇ ਜੀ, ਗੁਰਦੁਆਰਾ ਰਿਸੀਵਰ ਨਹੀਂ ਹੋ ਸਕਦਾ ਜੀ।
ਜੀ।
ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਸਤਿਕਾਰ ਹੈ, ਸੇਵਾ ਸੰਭਾਲ ਹੈ, ਸਿੱਖਾਂ ਕੋਲੇ ਹੈ, ਸੇਵਾ ਸੰਭਾਲ ਸਰਕਾਰ ਕੋਲ ਨਹੀਂ, ਗੁਰੂ ਸਾਹਿਬ ਨੇ ਦਿੱਤੀ।
ਜੀ।
ਹਾਂ ਹਾਂਜੀ,
ਰਿਸੀਵਰ ਨੂੰ ਕੀ ਪਤਾ ਮਰਿਆਦਾ ਕੀ ਹੈ? ਰਿਸੀਵਰ ਨੂੰ ਕੀ ਪਤਾ ਮਰਿਆਦਾ ਕੀ ਹੈ?
ਰਿਸੀਵਰ ਪਤਾ ਨਹੀਂ ਜੀ, ਕੋਈ ਬੀੜੀਆਂ ਪੀਂਦਾ, ਕੋਈ ਸਿਗਰਟਾਂ ਪੀਂਦਾ, ਕਿਸੇ ਨੂੰ ਕੀ ਪਤਾ ਵੀ ਗੁਰਦੁਆਰੇ ਦਾ ਕੀ ਹੁੰਦੀ ਆ।
ਹੂੰ ਹੂੰ ਤੁਹਾਨੂੰ ਲੱਗਦਾ ਨਹੀਂ ਕਿ ਇਹ ਜਾਣਬੁੱਝ ਕੇ ਉਲਝਾਉਣ ਵਾਸਤੇ ਤਾਂ ਕਿ ਮਾਮਲਾ ਕੋਰਟ ਕੂਟੇ ਚਲਾ ਜੇ ਤੇ ਲਟਕ ਜੇ?
ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਇਹ ਬੀਜੇਪੀ ਬੜੀ ਸਾਜ਼ਿਸ਼ੀ ਜਮਾਤ ਹੈਗੀ ਆ, ਇਹ ਸਿੱਖੀ ਸਿਧਾਂਤਾਂ ਤੇ ਵਾਰ ਕਰਦੀ ਹੈ।
ਜੀ। ਜੀ।
ਇਸੇ ਕਰਕੇ ਹੁਣ ਬੀਬੀ ਕਿਉਂ ਕੱਢ ਰਹੀ ਆ? ਸਿੱਖੀ ਸਿਧਾਂਤਾਂ ਦੀ ਬੜੀ ਬੁਲੰਦ ਆਵਾਜ਼ ਹੈਗੀ ਆ।
ਜੀ।
ਛੋਟੀ ਉਮਰੇ ਜਿੰਨੇ ਇੰਨਾ ਵੱਡਾ ਕੁਰਬਾਨੀ ਕੀਤੀ, ਐਡਾ ਵੱਡਾ ਉਹਨੇ ਆਪਣਾ ਜੇਰਾ ਕਰਕੇ ਕੌਮ ਦੀ ਅਗਵਾਈ ਕੀਤੀ, ਕੌਮ ਨੂੰ ਸਾਂਭਿਆ, ਕੌਮ ਦੇ ਨਾਲ ਖੜੀ ਹੋਈ। ਜਿੱਥੇ ਲੋਕੀ ਜੇ ਪੱਗਾਂ ਸਿਰ ਵਸਾ ਕੇ ਬੈਠੇ ਆ, ਘਰਾਂ 'ਚ ਬੈਠੇ ਆ, ਘਰ ਬੈਠੇ ਕਮੈਂਟ ਕਰੀ ਜਾਂਦੇ ਆ। ਜਦੋਂ ਲੜਾਈ ਚੱਲੀ, ਕਿਰਪਾਨ ਦੀ ਗੱਲ ਚੱਲੀ, ਜੈਪੁਰ ਤੱਕ ਗਈ, ਜੋਧਪੁਰ ਤੱਕ ਗਈ, ਹਰ ਥਾਂ ਤੇ ਮੋਢੀ ਕਤਾਰ ਖੜੀ ਹੋਈ ਜੀ। ਉਹ ਇਹ ਲੋਕ ਘਰਾਂ 'ਚ ਬੈਠੇ ਆ।
ਬੀਬੀ ਜੀ ਦਾ ਕੀ ਕਹਿਣਾ, ਚੜ੍ਹਦੀ ਕਲਾ 'ਚ ਨੇ ਉਹ?
ਬੀਬੀ ਚੜ੍ਹਦੀ ਕਲਾ 'ਚ ਬੜੇ ਬੁਲੰਦ ਹੌਸਲੇ ਆ ਜੀ, ਉਹ ਤਾਂ ਆਖਰੀ ਸਾਹ ਤੱਕ ਉੱਥੇ ਸੇਵਾ ਸੰਭਾਲੂਗੀ। ਪੰਥ ਤੇ ਗ੍ਰੰਥ ਦੇ ਸਨਮਾਨ ਵਾਸਤੇ, ਸਤਿਕਾਰ ਵਾਸਤੇ, ਸਿੱਖੀ ਸਿਧਾਂਤਾਂ ਵਾਸਤੇ ਉਹ ਡਟ ਕੇ ਪਹਿਰਾ ਦਊਗੀ ਜੀ। ਸਾਨੂੰ ਦ੍ਰਿੜ ਵਿਸ਼ਵਾਸ ਹੈ, ਅਸੀਂ ਉਹਦੇ ਕਿਰਦਾਰ ਨੂੰ, ਉਹਦੇ ਆਚਰਣ ਨੂੰ, ਉਹਦੀ ਸੇਵਾ ਨੂੰ ਬਹੁਤ ਬਖੂਬੀ ਜਾਣਦੇ ਹਾਂ
ਮਾਮਲਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਵੀ ਲੈ ਕੇ ਜਾ ਰਹੇ ਹੋ ਜੀ ਤੁਸੀਂ?
ਜੀ।
ਇਹ ਮਾਮਲਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਵੀ ਲੈ ਕੇ ਜਾ ਰਹੇ ਹੋ?
ਅਕਾਲ ਤਖਤ ਸਾਹਿਬ ਮਾਲਾ ਪਹਿਲਾਂ ਆਲਰੇਡੀ ਪਹੁੰਚ ਚੁੱਕੇ ਆ ਜੀ।
ਅੱਛਾ, ਮਾਮਲਾ ਆਲਰੇਡੀ ਪਹੁੰਚ ਚੁੱਕਾ ਹੈ।
ਉਹ ਕਹਿੰਦੇ ਅਕਾਲ ਤਖਤ ਮੰਨਦੇ ਨਹੀਂ ਸੀ ਜੀ।
ਨਹੀਂ, ਜਿਹੜੇ ਨਹੀਂ ਮੰਨਦੇ ਉਹ ਤਾਂ ਖੈਰ ਸਿੱਖ ਹੋ ਹੀ ਨਹੀਂ ਸਕਦੇ ਨਾ। ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮੰਨਦਾ ਉਹ ਸਿੱਖ ਹੋ ਹੀ ਨਹੀਂ ਸਕਦਾ।
ਮੈਂ ਉਹ ਤਾਂ ਉਹ ਤਾਂ ਸਿਰਫ ਕਹਿ ਰਹੇ ਜੀ। ਜੇ ਅਕਾਲ ਤਖਤ ਸਾਹਿਬ ਨੇ ਕਿਹਾ ਤਾਂ ਵੀ ਠੀਕ ਮਾਮਲਾ ਆ ਗਿਆ ਜੀ, ਜਾਂਚ ਕਰਦੇ ਹਾਂ।
ਹੂੰ
ਕਹਿੰਦੇ ਜੀ ਅਸੀਂ ਕੋਈ ਜਾਂਚ, ਸਾਡਾ ਹਿੰਦੂ ਰਾਸ਼ਟਰ, ਸਾਡਾ ਸੰਕਲਪ ਹਿੰਦੂ ਰਾਸ਼ਟਰ ਦਾ ਵੀ ਉਹਦੀ ਪਰੰਪਰਾ ਮੰਨੇ ਤਾਂ ਚੱਲਣਗੀਆਂ।
ਨਹੀਂ ਚਲੋ ਇਹ ਉਹ ਉਹ ਕੋਈ ਗੱਲ ਨਹੀਂ, ਉਹ ਕੋਈ ਵੀ ਚੱਲੇ, ਗੁਰੂ ਘਰ ਦੇ ਅੰਦਰ ਤੇ ਨਹੀਂ ਹੋ ਸਕਦੀ ਨਾ। ਗੁਰੂ ਘਰ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਚੱਲਣੀ ਹੈ।
ਕਿਉਂਕਿ ਕਿਉਂਕਿ ਜਿਵੇਂ ਜਿਵੇਂ ਪੁੰਨ ਸਾਹਿਬ ਜਿਵੇਂ ਮੰਦਿਰ ਤੋਂ ਚੱਲ ਕੇ ਨਾਅਰੇ ਮਾਰੇ ਜੈ ਸ਼੍ਰੀ ਰਾਮ ਦੇ, ਉਹ ਤਾਂ ਬੜਾ ਕਲੀਅਰ ਸੀ ਵੀ ਸਵਾਰ ਨੂੰ ਵਿਗਾੜ ਰਹੇ ਆ,
ਹੂੰ ਮਤਲਬ ਇਹ ਜਾਣਬੁੱਝ ਕੇ ਕੀਤੀ ਗਈ ਸ਼ਰਾਰਤ ਸੀ
ਜਾਣ ਬੁੱਝ ਕੇ ਸ਼ਰਾਰਤ ਸੀ। ਨਹੀਂ ਤਾਂ ਦੱਸੋ ਅਸੀਂ ਮੰਦਿਰ, ਸਾਨੂੰ ਕੀ ਹੱਕ ਹੈ ਅਸੀਂ ਮੰਦਿਰ ਪਰ ਦਖਲਅੰਦਾਜ਼ੀ ਕਰੀਏ? ਅਸੀਂ ਜਾ ਸਕਦੇ ਹਾਂ, ਮੱਥਾ ਟੇਕਾਂਗੇ, ਸਤਿਕਾਰ ਕਰਾਂਗੇ, ਨਮਸਕਾਰ ਕਰਾਂਗੇ, ਸੇਵਾ ਕਰਾਂਗੇ।
ਜੀ।
ਸਾਨੂੰ ਹੱਕ ਨਹੀਂ ਕਿ ਅਸੀਂ ਮੰਦਿਰ ਦੀ ਮਰਿਆਦਾ 'ਚ ਬੋਲੀਏ।
ਉਹ ਉਹ ਮਰਿਆਦਾ ਉਹਨਾਂ ਨੂੰ ਪਤਾ ਹੈ ਜੀ ਕਿਵੇਂ ਚਲਾਣੀ ਹੈ ਉੱਥੋਂ ਦੀ, ਤੇ ਗੁਰੂ ਘਰ ਦੀ ਮਰਿਆਦਾ ਸਿੱਖਾਂ ਨੂੰ ਪਤਾ ਕਿਵੇਂ ਚਲਾਣੀ ਉਹਨਾਂ ਨੇ।
ਹਾਂ, ਤੇ ਫਿਰ ਇਹਨਾਂ ਨੂੰ ਫਿਰ ਕਿਹਨੇ ਹੱਕ ਦਿੱਤਾ ਵੀ ਤੁਸੀਂ ਮਰਿਆਦਾ ਬਾਰੇ ਬੋਲੋ? ਇਹਨਾਂ ਨੂੰ ਫਿਰ ਕਿਹਨੇ ਹੱਕ ਦਿੱਤਾ ਜੀ? ਕੱਲ ਕੋਈ ਮੌਲਵੀ ਕਹਿ ਸਕਦਾ ਹੈ ਵੀ ਮੰਦਰਾਂ ਪਰ ਮੈਂ ਸਾਂਭੂਗਾ, ਕਿ ਹਿੰਦੂ ਬਰਦਾਸ਼ਤ ਕਰਨਗੇ?
ਬਿਲਕੁਲ ਠੀਕ ਗੱਲ ਹੈ ਤੁਹਾਡੀ। ਤੇ ਕੋਈ ਨਹੀਂ, ਇਹਦੇ 'ਚ ਜੋ ਵੀ ਅਪਡੇਟ ਹੁੰਦੇ ਸਾਨੂੰ ਦੱਸਦੇ ਰਿਹਾ ਜੇ, ਤੇ ਕੁਛ ਕੋਈ ਤਾਜ਼ੀ ਕੋਈ ਵੀਡੀਓ, ਕੋਈ ਫੋਟੋ ਜ਼ਰੂਰ ਸਾਨੂੰ ਭੇਜਣਾ। ਤੇ ਇੱਕ ਮੇਰੀ ਬੇਨਤੀ ਹੈ, ਬੀਬੀ ਹਰਮੀਤ ਕੌਰ ਜੀ ਦਾ ਵੀ ਨੰਬਰ ਮੈਨੂੰ ਭੇਜਣਾ ਇੱਕ ਵਾਰੀ, ਮੈਂ ਉਹਨਾਂ ਨਾਲ ਵੀ ਜ਼ਰੂਰ ਗੱਲ ਕਰਨਾ ਚਾਹਾਂਗਾ ਇਸ ਮੁੱਦੇ ਤੇ।
ਜੀ ਬਿਲਕੁਲ, ਮੈਂ WhatsApp ਕਰਦਾ ਜੀ ਨੰਬਰ।
ਹੁਣੇ ਕਰ ਦੇਣਾ ਜੀ WhatsApp। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓਕੇ, ਖਾਲਸਾ ਵਾਹਿਗੁਰੂ ਫਤਿਹ।
ਸੋ ਇਹ ਸਨ ਸਰਦਾਰ ਤਜਿੰਦਰਪਾਲ ਸਿੰਘ ਟਿੰਮਾ, ਜਿਨ੍ਹਾਂ ਨੇ ਉਹ ਸਾਰੀਆਂ ਜਿਹੜੀਆਂ ਅਫਵਾਹਾਂ ਜਾਣਬੁੱਝ ਕੇ ਇਸ ਮੁੱਦੇ ਦੇ ਵਿੱਚ ਉਡਾਈਆਂ ਜਾ ਰਹੀਆਂ ਨੇ, ਇਹ ਕਿਹਾ ਜਾ ਰਿਹਾ ਕਿ ਇਹ ਤੇ ਆਪਸੀ ਜਿਹੜਾ ਸੰਗਤ ਦਾ ਵਿਵਾਦ ਹੈ, ਲੋਕਲ ਸੰਗਤ ਨਹੀਂ ਚਾਹੁੰਦੀ ਕਿ ਬੀਬੀ ਹਰਮੀਤ ਕੌਰ ਉੱਥੇ ਜਿਹੜੀ ਹੈ ਸੇਵਾ ਸੰਭਾਲ ਕਰੇ। ਜਦਕਿ ਉਹਨਾਂ ਨੇ ਕਲੀਅਰ ਕੀਤਾ ਕਿ ਗੋਲੂਵਾਲ ਮੰਡੀ ਦੀਆਂ ਪੱਚੀ ਪੰਚਾਇਤਾਂ ਦੇ ਸਰਪੰਚਾਂ ਨੇ ਲਿਖ ਕੇ ਦਿੱਤਾ ਹੈ ਕਿ ਅਸੀਂ ਜਿਹੜਾ ਹੈ ਬੀਬੀ ਹਰਮੀਤ ਕੌਰ ਦੇ ਨਾਲ ਆ। ਅਸੀਂ ਕੋਸ਼ਿਸ਼ ਕਰਨੇ ਆ ਕਿ ਬੀਬੀ ਹਰਮੀਤ ਕੌਰ ਨਾਲ ਵੀ ਸਾਡੀ ਇਸ ਮੁੱਦੇ ਤੇ ਗੱਲਬਾਤ ਹੋ ਸਕੇ। ਸੋ ਇਹ ਸਨ ਸਰਦਾਰ ਤਜਿੰਦਰਪਾਲ ਸਿੰਘ ਟਿੰਮਾ, ਜਿਹੜੇ ਬੜੇ ਉੱਘੇ ਸਿੱਖ ਆਗੂ ਨੇ, ਰਾਜਸਥਾਨ ਦੇ ਅੰਦਰ ਚੜ੍ਹਦੀ ਕਲਾ 'ਚ ਰਹਿੰਦੇ ਨੇ, ਸਿੱਖ ਆਵਾਜ਼ ਚੁੱਕਣ ਵਾਸਤੇ ਇਹਨਾਂ ਦੇ ਖਿਲਾਫ ਦੇਸ਼ ਧਰੋਹ ਦਾ ਮੁਕੱਦਮਾ ਵੀ ਦਰਜ ਹੋਇਆ, ਲੇਕਿਨ ਇਹਨਾਂ ਨੇ ਪਰਵਾਹ ਨਹੀਂ ਕੀਤੀ ਤੇ ਹੁਣ ਵੀ ਸਿੱਖ ਮਸਲਿਆਂ ਦੇ ਵਿੱਚ ਅੱਗੇ ਹੋ ਕੇ ਜਿਹੜੀ ਹੈ ਪੈਰਵੀ ਕਰਦੇ ਆ ਸਿੱਖ ਮਸਲਿਆਂ ਦੀ। ਸਾਰੀ ਜਾਣਕਾਰੀ ਉਹਨਾਂ ਨੇ ਦਿੱਤੀ ਹੈ। ਬਾਈ ਬੰਦੇ ਗ੍ਰਿਫਤਾਰ ਹੋਏ ਹੈ। ਸ਼ਰਮ ਦੀ ਗੱਲ ਇਹ ਹੈ ਕਿ ਉਹ ਬਾਈ ਬੰਦੇ ਜਿਹੜੇ ਗ੍ਰਿਫਤਾਰ ਹੋਏ ਹੈ, ਉਹ ਸਿੱਖੀ ਔਰ ਨਿਹੰਗ ਸਿੰਘਾਂ ਦੇ ਭੇਖ ਵਿੱਚ ਸਨ। ਅਜਿਹੇ ਭੇਖੀ ਬੰਦੇ, ਨਿਹੰਗ ਸਿੰਘ ਜਥੇਬੰਦੀਆਂ ਵੀ ਜਿੰਨੀਆਂ ਨੇ, ਚਾਹੇ ਉਹ ਬਾਬਾ ਮੇਜਰ ਸਿੰਘ ਜੀ ਨੇ, ਕਿਉਂਕਿ ਉਹਨਾਂ ਨੇ ਨਾਮ ਲਿਆ ਕਿ ਅਸੀਂ ਬਾਬਾ ਮੇਜਰ ਸਿੰਘ ਦੀ ਜਥੇਬੰਦੀ ਚੋਂ ਹਾਂ, ਜਿਹਦਾ ਉਹਨਾਂ ਨੇ ਸਾਫ਼ ਇਨਕਾਰ ਕਰ ਦਿੱਤਾ ਕਿ ਸਾਡਾ ਇਹਨਾਂ ਨਾਲ ਕੋਈ ਵਾਸਤਾ ਨਹੀਂ ਹੈ। ਸੋ ਬਾਬਾ ਮੇਜਰ ਸਿੰਘ ਜੀ ਨੂੰ ਵੀ ਚਾਹੀਦਾ ਹੈ ਕਿ ਉਹ ਵੀ ਇਹਦੇ ਉੱਤੇ ਜਿਹੜਾ ਹੈ ਕਾਰਵਾਈ ਕਰਨ। ਜਿਹੜੇ ਬੰਦੇ ਉਹਨਾਂ ਦੀ ਜਥੇਬੰਦੀ ਦਾ ਨਾਮ ਲੈ ਕੇ ਗੁਰੂ ਘਰ ਤੇ ਅਟੈਕ ਕਰ ਰਹੇ ਨੇ, ਉਹਨਾਂ ਦੇ ਖਿਲਾਫ ਕਾਰਵਾਈ ਬਾਬਾ ਮੇਜਰ ਸਿੰਘ ਜੀ ਨੂੰ ਵੀ ਕਰਨੀ ਚਾਹੀਦੀ ਹੈ। ਹੋਰ ਜੋ ਵੀ ਅਪਡੇਟ ਆਏਗੀ, ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਸਾਡੇ ਚੈਨਲ ਤੁਸੀਂ ਬਣੇ ਰਹੋ, ਸਾਡੀ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਆਪਣੇ ਕਮੈਂਟਾਂ ਰਾਹੀਂ ਵੀ ਦੱਸੋ ਕਿ ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।